ਸੜਕ ਹਾਦਸੇ ਦੇ ਨਾਲ ਜੁੜੀ ਇਹ ਖਬਰ ਨਾਭਾ ਦੇ ਪਿੰਡ ਭਾਦਸੋਂ ਦੀ ਹੈ, ਜਿੱਥੇ ਪਿੰਡ ਚਹਿਲ ਦੇ ਵਿੱਚ ਧਾਰਮਿਕ ਦੀਵਾਨ ਸੁਣਨ ਜਾ ਰਹੀ ਸ਼ਰਧਾਲੂਆਂ ਦੀ ਬੱਸ ਗੰਨੇ ਨਾਲ ਲੱਦੀ ਟਰਾਲੀ ਦੇ ਨਾਲ ਜਾ ਟਕਰਾਈ। ਇਸ ਦੌਰਾਨ ਇੱਕ ਦੀ ਮੌਤ ਹੋ ਗਈ, ਜਦਕਿ ਦਰਜਨਾਂ ਸਵਾਰੀਆਂ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਗਈਆਂ, ਜਿਨ੍ਹਾਂ ਦੇ ਵਿੱਚ 7 ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਜਾਣਕਾਰੀ ਮੁਤਾਬਿਕ ਬੱਸ ਦੇ ਵਿੱਚ ਸਵਾਰ ਸੰਗਤਾਂ ਦੀਵਾਨ ਸੁਣਨ ਜਾ ਰਹੀਆਂ ਸਨ ਕਿ ਇਸ ਦੌਰਾਨ ਡਰਾਈਵਰ ਦੀ ਅੱਖਾਂ ਦੇ ਵਿੱਚ ਲਾਈਟ ਪੈ ਗਈ, ਜਿਸ ਦੇ ਨਾਲ ਉਹ ਬੱਸ ਦਾ ਸੰਤੁਲਨ ਖੋ ਬੈਠਾ ਅਤੇ ਬੱਸ ਗੰਨੇ ਦੇ ਨਾਲ ਲੱਦੀ ਹੋਈ ਟਰਾਲੀ ਦੇ ਨਾਲ ਜਾ ਟਕਰਾਈ ਅਤੇ ਇਸ ਦੌਰਾਨ 17 ਲੋਕ ਜ਼ਖਮੀ ਹੋ ਗਏ, ਜਿਨ੍ਹਾਂ ਦੇ ਵਿੱਚੋਂ 7 ਦੀ ਹਾਲਤ ਗੰਭੀਰ ਹੋਣ ਕਾਰਨ ਉਹਨਾਂ ਨੂੰ ਪਟਿਆਲੇ ਰੈਫਰ ਕਰਨਾ ਪਿਆ।
ਵੀ ਰਾਹ 'ਚ ਜਾਂਦੇ ਤੇ ਗੱਡੀ ਮੂਹਰੇ ਟਰਾਲੀ ਜਾ ਰਹੀ ਸੀ ਗੰਨੇ ਦੀ, ਵੀ ਲਾਈਟਾਂ ਪੈ ਗਈਆਂ ਜਾਂ ਵੈਸੇ ਹੀ ਲੱਗੀ, ਕਿਹੜਾ ਹੁਣ ਜਾਣ ਕੇ ਮਾਰੀ ਉਹਨੇ ਵਿਚਾਰੇ ਨੇ, ਲਾਈਟਾਂ ਪੈ ਗਈਆਂ ਮੂਹਰੋਂ।
ਅਸੀਂ ਜਾ ਰਹੇ ਤੇ ਜੀ, ਦੀਵਾਨ 'ਤੇ ਜਾ ਰਹੇ ਤੇ ਮੂਹਰੇ ਟਰਾਲੀ ਆ ਗਈ, ਲਾਈਟਾਂ ਪੈ ਗਈਆਂ ਵੀ ਸੱਟਾਂ ਲੱਗੀਆਂ ਜੀ ਸਾਡੇ ਸਾਰੀ ਸੰਗਤ ਦੇ। ਕੋਈ ਪਟਿਆਲੇ ਪਹੁੰਚਾ ਤੇ ਜੀ, ਕੋਈ ਹੋ ਰਹੇ ਆ।
ਮੇਰੇ ਕੋਲ ਹੁਣੇ ਨੂਰਪੁਰਾ ਟੂਲ ਪਲਾਜ਼ਾ ਕੋਲ ਇੱਕ ਬੱਸ accident ਹੋਇਆ ਸੀ। ਉਹ 'ਚੋਂ 17 ਪੇਸ਼ੈਂਟ ਆਏ ਸੀਗੇ, ਜਿਨ੍ਹਾਂ 'ਚੋਂ 10 ਪੇਸ਼ੈਂਟ ਸੀਰੀਅਸ, 7 ਪੇਸ਼ੈਂਟ ਸੀਰੀਅਸ ਸੀਗੇ। ਉਹਨਾਂ ਨੂੰ ਮੈਂ ਰਜਿੰਦਰਾ ਹਸਪਤਾਲ ਪਟਿਆਲਾ ਰੈਫਰ ਕਰਤਾ ਹੈ ਤੇ ਬਾਕੀ ਜਿਹੜੇ 10 ਪੇਸ਼ੈਂਟ ਸੀਗੇ ਛੋਟੀਆਂ ਮੋਟੀਆਂ ਸੱਟਾਂ ਵਾਲੇ, ਉਹਨਾਂ ਨੂੰ ਫਸਟ ਏਡ ਔਰ ਪੂਰਾ ਟ੍ਰੀਟਮੈਂਟ ਕਰਕੇ ਉਹਨਾਂ ਨੂੰ ਘਰੇ ਭੇਜਤਾ ਹੈ।
ਉਧਰ ਪੁਲਿਸ ਦੇ ਵੱਲੋਂ ਵੀ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
accident ਆ ਜਿਹੜੀ ਇਹ ਸਕੂਲ ਵਾਲੀ ਵੈਨ ਆ, ਇਹ ਭਾਦਸੋਂ ਸਾਈਡ ਤੋਂ ਆ ਰਹੀ ਸੀ ਅਮਲੋਹ ਦਵਾਨਾਂ ਵਾਸਤੇ ਤੇ ਟਰੈਕਟਰ ਟਰਾਲੀ ਵੀ ਗੰਨੇ ਦੀ ਭਰੀ ਹੋਈ ਅਮਲੋਹ ਸਾਈਡ ਹੀ ਜਾ ਰਹੀ ਸੀ। ਇਹ ਪਤਾ ਲੱਗਿਆ ਵੀ ਫਿਲਹਾਲ ਤਾਂ ਵੀ ਮੂਹਰੇ ਕਿਤੇ ਕੋਈ ਲਾਈਟਾਂ ਪੈਣ ਕਰਕੇ ਜਿਹੜੀ ਬੱਸ ਆ ਇਹਦੇ ਟਰੈਕਟਰ ਦੇ ਪਿੱਛੇ ਵੱਜੀ ਆ। ਬਾਕੀ 8-10 ਸਵਾਰੀਆਂ ਦੇ ਸੱਟਾਂ ਲੱਗੀਆਂ ਨੇ, 3-4 ਸੀਰੀਅਸ ਨੇ। ਬਾਕੀ ਦੇਖ ਰਹੇ ਹਾਂ ਜੇ ਮੌਕੇ ਤੋਂ ਆਏ ਹਾਂ, ਪਹੁੰਚੇ ਹਾਂ, ਦੇਖ ਰਹੇ ਹਾਂ ਕਿ ਕੀ ਕਾਰਨ ਹੈ accident ਦਾ। ਤੇ ਜਿਹੜੇ ਜ਼ਖਮੀ ਨੇ ਉਹਨਾਂ ਨੂੰ ਭਾਦਸੋਂ ਸਿਵਲ ਹਸਪਤਾਲ ਦਾਖਲ ਕਰਵਾ।
ਬਹਰਹਾਲ ਪੁਲਿਸ ਮਾਮਲੇ ਦੀ ਤਫਤੀਸ਼ ਦੇ ਵਿੱਚ ਜੁਟੀ ਹੋਈ ਹੈ ਤਾਂ ਜੋ ਹਾਦਸੇ ਦੇ ਕਾਰਨਾਂ ਦਾ ਪਤਾ ਚੱਲ ਸਕੇ। ਨਾਭਾ ਤੋਂ ਹਰਮੀਤ ਮਾਨ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, New Zealand, Australia, US, UK ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਮਸ਼ਹੂਰ ਕਾਲਜਾਂ ਔਰ ਯੂਨੀਵਰਸਿਟੀਆਂ ਵਿੱਚ ਸਹੀ ਕੋਰਸ ਵਿੱਚ ਟਾਈਮ ਸਿਰ ਆਪਣਾ ਦਾਖਲਾ ਕਰਵਾ ਕੇ ਆਪਣਾ ਦਾਖਲਾ ਸਿਕਿਉਰ ਕਰੋ। ਕੈਨੇਡਾ ਵਿੱਚ ਸਪੈਸੀਫਿਕਲੀ ਮਈ ਔਰ ਸਪਟੈਂਬਰ 2019 ਸੈਸ਼ਨ ਦੇ ਦਾਖਲੇ ਖੁੱਲ ਚੁੱਕੇ ਹਨ। ਇਹਨਾਂ ਵਿੱਚ ਦਾਖਲਾ ਕਰਵਾ ਕੇ ਆਪਣਾ ਕੈਨੇਡਾ ਜਾਣ ਦਾ ਸੁਪਨਾ ਤੁਸੀਂ ਪੂਰਾ ਕਰ ਸਕਦੇ ਹੋ।